ਜਗਜੀਤ ਕੌਰ ਪ੍ਰਿੰਸੀਪਲ ਮੁਰਦਾਬਾਦ, ਮੁਰਦਾਬਾਦ। ਪ੍ਰਿੰਸੀਪਲ ਜਗਜੀਤ ਕੌਰ ਮੁਰਦਾਬਾਦ, ਮੁਰਦਾਬਾਦ।
ਅਸੀਂ ਸੈਲਰੀਆਂ ਤੱਕ ਨਹੀਂ ਬੈਠੀਆਂ ਹੋਈਆਂ, ਅਸੀਂ ਸਿਰਫ ਲੋਕ ਸੇਵਾ ਕਰਨੇ ਇਹਨਾਂ ਬੱਚਿਆਂ ਦੀ ਅਸੀਂ ਜ਼ਿੰਮੇਵਾਰੀ ਤੇ।
ਇਹੋ ਜਿਹਾ ਕੁਝ ਕਰਨਗੇ।
ਹਾਂ।
ਇਹਨਾਂ ਨੇ ਸਾਡੇ ਤੋਂ ਧੱਕੇ ਧੱਕੇ ਨਾਲ ਫੀਸ ਭਰਵਾਈ ਜੀ ਮੈਡਮਾਂ ਤੋਂ। ਕਹਿੰਦੇ ਵੀ ਜੇ ਫੀਸ ਤੁਸੀਂ ਨਾ ਭਰੀ, ਅਸੀਂ ਤੁਹਾਡੀ ਅਸੈਸਮੈਂਟ ਕੱਟ ਦੇਵਾਂਗੇ ਜੀ। ਸਾਡੀ ਜਾਤ ਪਾਤ ਨੂੰ ਮਾੜਾ ਬੋਲਿਆ ਗਿਆ ਜੀ। ਕਹਿੰਦੇ ਵੀ ਬੱਸ ਦਾ ਡਰਾਈਵਰ ਕਹਿੰਦਾ ਜੀ ਵੀ ਤੁਸੀਂ ਬੱਸਾਂ 'ਤੇ ਬਹਾਉਣ ਦੇ ਲਾਇਕ ਹੈ ਨਹੀਂ ਗੇ, ਵੀ ਟਰਾਲੀਆਂ 'ਚ ਬਹਾਉਣ ਦੇ ਲਾਇਕ ਹੈਗੇ ਆ ਜੀ।
32-3200 ਰੁਪਇਆ ਲਿਆ ਸੀ ਤੇ ਪਰ ਸਾਨੂੰ ਗੁਰਦੁਆਰਾ ਸਾਹਿਬ 'ਚ ਰੱਖਿਆ, ਕੁੜੀਆਂ ਮੁੰਡਿਆਂ ਨੂੰ ਇਕੱਠੇ ਹਾਲ 'ਚ ਰੱਖਿਆ ਤੇ ਲੰਗਰ ਪ੍ਰਸ਼ਾਦਾ ਇੱਕ ਮੁੰਡਾ ਸੀ ਜੀ, ਅਭੀ ਅਭੀ ਆ ਪਲੱਸ 1 ਕਲਾਸ ਦਾ, ਉਹਦੇ ਇੱਕ ਹਾਰਟ ਦਾ ਪੇਸ਼ੈਂਟ ਆ ਜੀ। ਉਹ ਜਗਜੀਤ ਮੈਮ ਕੇ ਰਿਸ਼ਤੇਦਾਰ ਸੀ। ਉਹਨਾਂ ਨੇ ਇੱਕ ਨਾਮ ਸੀ ਬਾਹਰੋਂ ਆ ਕੇ ਉਹਨੇ ਜਵਾਕ ਦੇ ਲੱਤ ਮਾਰੀਆਂ ਜੀ।
ਜਿਹੜੇ ਪ੍ਰਿੰਸੀਪਲ ਆ ਜਗਜੀਤ ਕੌਰ, ਉਹਨਾਂ ਨਾਲ ਗੱਲ ਕੀਤੀ ਵੀ ਕੀ ਬੱਚਿਆਂ ਦੀਆਂ ਜਿਹੜੀਆਂ ਸਮੱਸਿਆਵਾਂ ਦੱਸੀਆਂ ਉਹਨਾਂ ਨੂੰ, ਤੇ ਮੈਡਮ ਨੇ ਕਿਸੇ ਸਮੱਸਿਆ ਤੇ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੀ ਤੇ ਉਹ ਅੱਗੋਂ ਕਹਿ ਰਹੇ ਆ ਵੀ ਜੋ ਮੈਂ ਕੀਤਾ ਮੈਂ ਸਹੀ ਕੀਤਾ।
ਹਾਂਜੀ।
ਹਾਂ, ਕੀ ਨਾਮ ਹੈ ਤੇਰਾ?
ਮੇਰਾ ਨਾਮ ਬੂਟਾ ਸਿੰਘ ਜੀ।
ਕੀ ਮਸਲਾ ਅੱਜ ਜਿਹੜਾ ਧਰਨਾ ਲਾਇਆ ਤੁਸੀਂ?
ਇਹ ਅਸੀਂ ਗਏ ਸੀ ਜੀ ਵਿੱਦਿਅਕ ਟੂਰ ਤੇ 4 ਤੇ ਦਸੰਬਰ ਨੂੰ, ਤੇ ਉੱਥੇ ਸਾਨੂੰ ਮਤਲਬ ਲੈ ਕੇ ਗਏ ਸੀ 44 ਬੱਚਿਆਂ ਨੂੰ ਜੀ। ਤੇ ਕੀ ਨਾਮ ਸੀ ਉੱਥੇ ਸਾਡੇ ਨਾਲ ਮਾੜਾ ਵਿਵਹਾਰ ਕੀਤਾ ਗਿਆ ਟੀਚਰਾਂ ਵੱਲੋਂ ਵੀ ਸਾਨੂੰ ਕੀ ਨਾਮ ਸੀ 32-3200 ਰੁਪਇਆ ਲਿਆ ਸੀ ਤੇ ਪਰ ਸਾਨੂੰ ਗੁਰਦੁਆਰਾ ਸਾਹਿਬ 'ਚ ਰੱਖਿਆ, ਕੁੜੀਆਂ ਮੁੰਡਿਆਂ ਨੂੰ ਇਕੱਠੇ ਹਾਲ 'ਚ ਰੱਖਿਆ ਤੇ ਲੰਗਰ ਪ੍ਰਸ਼ਾਦਾ ਇੱਕ ਖਵਾਇਆ। ਉਹ ਉੱਥੇ ਜੀ ਚੰਗਾ ਮਾੜਾ ਮਤਲਬ ਕਿ ਨਾਮ ਸੀ ਕੁੜੀਆਂ ਨੂੰ ਮਤਲਬ ਜ਼ਿਆਦਾ ਕਰਦੇ ਸੀ, ਨੇੜੇ ਨੇੜੇ ਸਾਡੇ ਮਤਲਬ ਗੱਲ ਨਹੀਂ ਸੁਣਦੇ ਸੀ ਜੀ ਟੀਚਰ ਵੀ। ਤੇ ਇੱਕ ਮੁੰਡਾ ਸੀ ਜੀ ਅਭੀ ਅਭੀ ਆ ਪਲੱਸ 1 ਕਲਾਸ ਦਾ, ਉਹਦੇ ਇੱਕ ਹਾਰਟ ਦਾ ਪੇਸ਼ੈਂਟ ਆ ਜੀ ਉਹ। ਉਹਦੇ ਕੀ ਨਾਮ ਸੀ ਉਹਨੇ ਮੈਡਮ ਆਊਟਸਾਈਡਰ ਮੈਡਮ ਸੀ, ਬਾਹਰ ਦੇ ਮੈਡਮ ਸੀ, ਸਕੂਲ ਵੱਲੋਂ ਨਹੀਂ ਗਏ। ਉਹ ਮੈਮ ਦਾ ਸੁਮਨ ਸ਼ਾਇਦ ਸੀ ਮੈਮ ਦਾ ਨਾਂ। ਤੇ ਉਹ ਮੈਡਮ ਜਗਜੀਤ ਮੈਮ ਕੇ ਰਿਸ਼ਤੇਦਾਰ ਸੀ। ਉਹਨਾਂ ਨੇ ਇੱਕ ਨਾਮ ਸੀ ਬਾਹਰੋਂ ਆ ਕੇ ਉਹਨੇ ਜਵਾਕ ਦੇ ਲੱਤ ਮਾਰੀਆਂ ਜੀ। ਕਹਿੰਦੇ ਸੀ ਵੀ ਉੱਠ, ਉਹ ਠੀਕ ਨਹੀਂ ਸੀ ਇਸ ਕਰਕੇ ਉਹ ਸੁੱਤਾ ਪਿਆ ਸੀ ਤੇ ਇਸ ਕਰਕੇ ਉਹਨੂੰ ਉਠਾਇਆ ਲੱਤਾਂ ਮਾਰ ਕੇ ਜੀ।
ਸਰ, ਕੀ ਨਾਮ ਆ ਤੁਹਾਡਾ, ਜੋ ਅੱਜ ਤੁਸੀਂ ਸਕੂਲ ਦੇ ਮੂਹਰੇ ਪ੍ਰੋਟੈਸਟ ਕਰ ਰਹੇ ਹੋ, ਸੋ ਕੀ ਨਾਮ?
ਸਰ, ਮੇਰਾ ਨਾਮ ਗੁਰਪ੍ਰੀਤ ਆ, ਮੈਂ ਇਸੇ ਪਿੰਡ ਦਾ ਵਾਸੀ ਹਾਂ, ਇੰਨੇ ਖੇੜੇ ਦਾ ਵਸਨੀਕ ਹਾਂ ਜੀ। ਮੇਰੇ ਕੋਲੇ ਤੇ ਸਰਪੰਚ ਸਾਹਿਬ ਕੋਲੇ ਬੱਚੇ ਆਏ ਸੀ ਸਕੂਲ ਦੇ, ਆਦਰਸ਼ ਸਕੂਲ ਦੇ ਵਿੱਚ ਇਕੱਠੇ ਹੋ ਕੇ, ਤੇ ਸਰਪੰਚ ਸਾਹਿਬ ਅੱਜ ਵੋਟਾਂ ਦੀ ਕਾਊਂਟਿੰਗ ਕਰਕੇ ਨਹੀਂ ਆ ਸਕੇ। ਇਹਦੇ ਕਰਕੇ ਅਸੀਂ ਮੈਡਮ ਨਾਲ, ਜਿਹੜੇ ਪ੍ਰਿੰਸੀਪਲ ਆ ਜਗਜੀਤ ਕੌਰ, ਉਹਨਾਂ ਨਾਲ ਗੱਲ ਕੀਤੀ ਵੀ ਕੀ ਬੱਚਿਆਂ ਦੀਆਂ ਜਿਹੜੀਆਂ ਸਮੱਸਿਆਵਾਂ ਦੱਸੀਆਂ ਉਹਨਾਂ ਨੂੰ, ਤੇ ਮੈਡਮ ਨੇ ਕਿਸੇ ਸਮੱਸਿਆ ਤੇ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੀ ਤੇ ਉਹ ਅੱਗੋਂ ਕਹਿ ਰਹੇ ਆ ਵੀ ਜੋ ਮੈਂ ਕੀਤਾ ਮੈਂ ਸਹੀ ਕੀਤਾ। ਪ੍ਰੋਬਲਮ ਇਹ ਸੀ ਜੀ, ਇਹਨਾਂ ਨੇ 3200 ਰੁਪਈਆ ਸਾਡੇ ਤੋਂ ਟੂਰ ਦਾ ਲੈ ਲਿਆ ਬੱਚਿਆਂ ਦਾ। ਇਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਹੀ ਸਟੇ ਕੀਤੇ, ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉੱਥੋਂ ਹੀ ਲੰਗਰ ਖਵਾ ਲਿਆ ਇਹਨਾਂ ਨੇ। ਤੇ ਬੱਸ ਦਾ ਜਿਹੜਾ ਕੋਈ ਕਿਰਾਇਆ ਸੀ ਉਹ 25-30 ਹਜ਼ਾਰ ਰੁਪਈਆ ਬਣਦਾ ਸੀ। ਬਾਕੀ ਮੈਡਮ ਨੇ ਕੋਈ ਪੈਸਿਆਂ ਦਾ ਹਿਸਾਬ ਨਹੀਂ ਦਿੱਤਾ ਸਾਨੂੰ।
ਕੌਣ ਆ,
ਮੈਡਮ ਦਾ ਨਾਮ ਜਗਜੀਤ ਕੌਰ ਹੈ ਜੀ, ਪ੍ਰਿੰਸੀਪਲ। ਇਹ ਭਾਗੂ ਸਕੂਲ ਤੋਂ ਆਏ ਆ। ਭਾਗੂ ਸਕੂਲ ਦੇ ਵਿੱਚ ਵੀ ਮੈਡਮ ਦੀਆਂ ਬੜੀਆਂ ਕੰਪਲੇਂਟ ਸੀ ਵੀ ਇਹੋ ਜਿਹੇ ਅੱਗੇ ਵੀ ਇਹਨਾਂ ਨੇ ਕੀਤੇ ਇਹੋ ਜਿਹੇ ਕੰਮ। ਇੱਕ ਉਹਨਾਂ ਨੇ ਭਾਗੂ ਸਕੂਲ ਦੇ ਵਿੱਚ ਝੂਲੇ ਲਵਾਏ ਸੀ, ਝੂਲੇ 40,000 ਦੇ ਲੱਗਦੇ ਸੀ, ਫਿਰ ਇਹਨਾਂ ਨੇ ਬੱਚੇ ਇਕੱਠੇ ਕਰ ਲਏ ਤੇ ਉਹਨਾਂ ਤੋਂ ਵੀ ਕਾਫੀ ਪੈਸੇ ਇੰਜ ਵੱਧ ਲਏ ਆ। ਇਹ ਮੇਨ ਸਮੱਸਿਆ ਸੀ। ਫਿਰ ਜਿਹੜਾ ਬੱਸ ਦਾ ਡਰਾਈਵਰ ਸੀ ਜੀ, ਉਹ ਬੱਚਿਆਂ ਨਾਲ ਦੁਰਵਿਵਹਾਰ ਕੀਤਾ ਉਹਨਾਂ ਨੇ, ਜਾਤੀ ਸੂਚਕ ਸ਼ਬਦ ਵੀ ਕਹੇ ਬੱਚਿਆਂ ਨੂੰ ਉਹਨਾਂ ਨੇ। ਤੇ ਇੱਕ ਬੱਚਾ ਅਭਿਜੋਤ ਸਿੰਘ ਸੀ, ਉਹਨੂੰ ਇਹਨਾਂ ਨੇ ਕੁੱਟਿਆ ਮਾਰਿਆ ਵੀ। ਉਹਨੂੰ ਕਹਿੰਦੇ ਸੀ ਵੀ ਨੱਚ, ਉਹ ਨੱਚਦਾ ਨਹੀਂ ਸੀ ਤੇ ਉਹ ਹਾਰਟ ਪੇਸ਼ੈਂਟ ਸੀ, ਉਹਨੇ ਆਪਦੀ ਨਾਲ ਮੈਡੀਕਲ ਰਿਪੋਰਟ ਵੀ ਦਿੱਤੀ ਹੈ ਜੀ। ਤੇ ਬਾਕੀ ਆ ਸਟੂਡੈਂਟਸ ਸਾਰੇ ਕੋਲੇ ਆ ਜੀ। ਮੈਡਮ ਨਾਲ ਅਸੀਂ ਟੂਰ ਅੱਜ ਤੋਂ 4 ਦਸੰਬਰ ਨੂੰ ਜੀ ਉਦੋਂ ਗਏ ਆ ਤੇ 8 ਤਰੀਕ ਤੱਕ ਗਿਆ ਜੀ ਇਹ।
ਟੂਰ ਕਦੋਂ ਗਿਆ ਸੀ? ਹੁਣ ਕੀ ਮੰਗ ਹੈ ਤੁਹਾਡੀ?
ਤੇ ਇਸ ਮਾਮਲੇ ਦੇ ਵਿੱਚ
ਮੰਗ ਸਾਡੀ ਇਹ ਹੀ, ਇੱਕ ਤਾਂ ਸਾਡੇ ਪੈਸੇ ਵਾਪਸ ਕੀਤੇ ਜਾਣ ਤੇ ਇੱਕ ਪ੍ਰਿੰਸੀਪਲ ਨਹੀਂ, ਸਾਨੂੰ ਇਹੋ ਜਿਹੀ ਪ੍ਰਿੰਸੀਪਲ ਨਹੀਂ ਚਾਹੀਦੀ ਹੈਗੀ। ਬਾਕੀ ਤੁਸੀਂ ਸਾਰੇ ਬੱਚਿਆਂ ਤੋਂ ਸੁਣ ਲਓ ਜੀ, ਇਹਨੂੰ ਤਤਕਾਲੀ ਫੌਰਨ ਮਤਲਬ ਇਹਨੂੰ ਸਸਪੈਂਡ ਕੀਤਾ ਜਾਵੇ ਜੀ, ਸਾਡੀ ਤਾਂ ਇਹੀ ਡਿਮਾਂਡ ਹੈ ਜੀ। ਤੇ
ਇਸ ਮਾਮਲੇ ਦੇ ਵਿੱਚ ਕੋਈ ਤੁਹਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ?
ਹਜੇ ਕੋਈ ਕਿਸੇ ਨਾਲ ਇਹ ਗੱਲ ਹੋਈ ਜੀ, ਗਾਂਹ ਅੱਗੇ ਕਰਾਂਗੇ ਜੀ। ਅਸੀਂ ਤਾਂ ਇਨਸਾਫ ਲੈਣ ਆਏ ਸੀ ਮੈਡਮ ਤੋਂ, ਜੇ ਸਾਨੂੰ ਇਨਸਾਫ ਦਿੰਦੇ ਤੇ ਇੱਥੇ ਮੁੱਦਾ ਹੱਲ ਹੁੰਦਾ ਸੀ ਜੀ, ਪਰ ਮੈਡਮ ਨੇ ਅੱਗੋਂ ਬੜਾ ਵੱਧ ਘੱਟ ਬੋਲੇ ਆ, ਉੱਤੋਂ ਸਾਨੂੰ ਧਮਕੀਆਂ ਦਿੰਦੀ ਆ ਵੀ ਇਹ ਮੈਂ ਪੁਲਿਸ ਕੰਪਲੇਂਟ ਕਰ ਦੂੰਗੀ, ਮੈਂ ਇੰਝ ਕਰ ਦੂੰਗੀ। ਚਲੋ ਜੀ, ਪੁਲਿਸ ਕੰਪਲੇਂਟ ਵੀ ਕਰ ਲੈਣ, ਤੇ ਵੀ ਜੇ ਅਸੀਂ ਆਪਦੇ ਬੱਚਿਆਂ ਦੇ ਵਾਸਤੇ ਨਹੀਂ ਆਪਦਾ ਹੱਕ ਲੜਨਾ ਤੇ ਫਿਰ ਕਾਹਦੇ ਵਾਸਤੇ ਹੈ ਜੀ? ਤੇ ਬਾਕੀ ਤੁਸੀਂ ਸਟੂਡੈਂਟ ਸਾਹਿਬ ਪੁੱਛ ਲਓ ਜੀ।
ਹਾਂਜੀ, ਜੋ ਅੱਜ ਸਕੂਲ ਦੇ ਬਾਹਰ ਧਰਨਾ ਲਾਇਆ ਤੇ ਕੀ ਗੱਲ, ਕੀ ਮਾਮਲਾ, ਕਿਸ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ?
ਜੀ, ਸਰ, ਐਕਚੁਅਲੀ ਸਾਡੇ ਬੱਚਿਆਂ ਨੇ ਸਾਨੂੰ, ਮੇਰਾ ਨਾਮ ਜਗਮੀਤ ਸਿੰਘ ਆ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਜੀ। ਬੱਚਿਆਂ ਵੱਲੋਂ ਸਾਨੂੰ ਕੰਪਲੇਂਟ ਸੀ ਕਿ ਇਹਨਾਂ ਦਾ ਕੋਈ ਟੂਰ ਗਿਆ ਸੀ 4 ਦਸੰਬਰ ਨੂੰ, 4 ਦਸੰਬਰ ਨੂੰ ਜਾ ਕੇ 8 ਦਸੰਬਰ ਨੂੰ ਉੱਥੋਂ ਵਾਪਸ ਆਏ ਆ। ਇਹਨਾਂ ਤੋਂ ਪੈਸੇ 32-3200 ਰੁਪਏ ਪਰ ਹੈੱਡ ਲਿਆ ਗਿਆ ਜੀ। ਤੇ ਪਰ ਜਿਵੇਂ ਦਾ ਇਹਨਾਂ ਨਾਲ ਉੱਥੇ ਵਿਵਹਾਰ ਹੋਇਆ, ਸਾਨੂੰ ਵੀ ਉਹ ਸੁਣ ਕੇ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਸਾਡੇ ਬੱਚਿਆਂ ਨਾਲ ਇਹੋ ਜਿਹਾ, ਬੱਚਿਆਂ ਨੂੰ ਇਵੇਂ ਜਲੀਲ ਕੀਤਾ ਗਿਆ। ਇਹਨਾਂ ਨੂੰ ਟੀਚਰਾਂ ਤੋਂ ਇੰਨਾ ਪੋਸੀਬਲ ਨਹੀਂ ਹੋਇਆ ਕਿ ਇਹਨਾਂ ਦਾ ਰਾਤ ਦਾ ਸਟੇ ਕਿਤੇ ਵਧੀਆ ਇਹਨਾਂ ਦਾ ਕਰਵਾਇਆ ਜਾ ਸਕੇ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦੇ ਵਿੱਚ ਰਾਤ ਨੂੰ ਇਹਨਾਂ ਨੂੰ ਸਵਾਇਆ ਗਿਆ। ਇੱਕੋ ਹਾਲ ਦੀ ਛੱਤ ਥੱਲੇ ਬੱਚੇ, ਕੁੜੀਆਂ ਤੇ ਮੁੰਡੇ, ਇਹਨਾਂ ਨੂੰ ਪਾਇਆ ਗਿਆ ਤੇ ਇਹਨਾਂ ਦਾ ਖਾਣੇ ਦਾ ਇੰਤਜ਼ਾਮ ਵੀ ਕੋਈ ਇਹਨਾਂ ਤੋਂ ਪੁਖਤਾ ਪ੍ਰਬੰਧ ਨਹੀਂ ਹੋਇਆ। ਉਹ ਵੀ ਡੇਰੇ ਦੇ ਵਿੱਚੋਂ ਜਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਕਹਿ ਸਕਦੇ ਕਿ ਆਪਾਂ ਇਹਨਾਂ ਨੂੰ ਪ੍ਰਸ਼ਾਦਾ ਛਕਾਇਆ ਗਿਆ। ਜਦ ਕਿ ਸਾਡੇ ਬੱਚਿਆਂ ਨੂੰ ਫਿਰ ਜੋ ਬੱਸ ਦਾ ਡਰਾਈਵਰ ਸੀ, ਉਹਦੇ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਗਈ ਕਿ ਤੁਸੀਂ ਟਰਾਲੀਆਂ ਦੇ ਵਿੱਚ ਬਹਾਉਣ ਦੇ ਲਾਇਕ ਹੋ, ਤੁਸੀਂ ਇਹੋ ਜਿਹੀਆਂ ਬੱਸਾਂ ਵਿੱਚ ਬੈਠਣ ਦੇ ਕਾਬਲ ਨਹੀਂ। ਇਹੋ ਜਿਹੀਆਂ ਗੱਲਾਂ ਸੁਣੀਆਂ ਅਸੀਂ ਇਹਨਾਂ ਦੇ ਨਾਲ। ਫਿਰ ਇਹਨਾਂ ਦੀ ਇੱਕ ਇਹ ਸ਼ਿਕਾਇਤ ਸੀ ਕਿ ਪ੍ਰਿੰਸੀਪਲ ਮੈਮ ਦੀ ਕੋਈ ਰਿਸ਼ਤੇਦਾਰ ਸੀਗੀ, ਉਹ ਵੀ ਆਊਟਸਾਈਡਰ, ਜਦ ਕਿ ਸਾਨੂੰ ਤਾਂ ਇਹ ਪਤਾ ਕਿ ਉਹਦੀ ਬੋਰਡ ਵੱਲੋਂ ਕੋਈ ਪ੍ਰਵਾਨਗੀ ਲੈਣੀ ਚਾਹੀਦੀ ਅਗਰ ਕਿਸੇ ਨੂੰ ਆਪਾਂ ਬਾਹਰੋਂ ਨਾ ਲੈ ਕੇ ਜਾਣਾ ਹੈ। ਮੈਡਮ ਉਹਨਾਂ ਨੂੰ ਲੈ ਕੇ ਗਏ। ਉਸ ਮੈਡਮ ਨੇ ਇੱਕ ਬੱਚੇ ਦੇ, ਜੋ ਕਿ ਪੇਸ਼ੈਂਟ ਹੈਗਾ, ਉਹਦੇ ਕੋਈ ਸੁਬਾਹ ਜਿਵੇਂ ਲੰਗਰ ਹਾਲ ਵਿੱਚ ਸੁੱਤੇ ਬੱਚਿਆਂ ਨੂੰ ਉਠਾਇਆ, ਉਸ ਟਾਈਮ ਬੱਚੇ ਦੇ ਲੱਤ ਮਾਰੀ ਗਈ ਜੀ। ਤੇ ਅਸੀਂ ਉਸ ਰਿਗਾਰਡਿੰਗ ਅੱਜ ਪ੍ਰਿੰਸੀਪਲ ਮੈਮ ਦੇ ਨਾਲ ਗੱਲ ਕਰਨ ਵਾਸਤੇ ਆਏ ਸੀਗੇ।
ਉਹਨਾਂ ਨੂੰ ਆ ਕੇ ਅਸੀਂ ਆਪਣੀ ਇੰਟਰੋ ਦਿੱਤੀ। ਚਲੋ ਜਦ ਕਿ ਸਾਨੂੰ ਚਾਰ ਪੰਜ ਮੋਹਤਬਰ ਬੰਦਿਆਂ ਨੂੰ ਤਾਂ ਮੈਡਮ ਨੇ ਬੋਲਣ ਹੀ ਨਹੀਂ ਦਿੱਤਾ। ਸਾਨੂੰ ਇਹ ਕਿਹਾ ਗਿਆ ਕਿ ਜਿਹੜੇ ਬੱਚੇ ਇੱਥੇ ਗਏ ਸੀ, ਨਾਲ ਗਏ ਸੀ, ਉਹਨਾਂ ਨੂੰ ਲਿਆਓ। ਇੱਕ ਦੋ ਬੱਚੇ ਆਏ, ਫਿਰ ਕਹਿਣ ਲੱਗ ਪਏ ਨਹੀਂ ਬੱਚੇ ਨਹੀਂ, ਹੁਣ ਬੱਚਿਆਂ ਦੇ ਪੇਰੈਂਟਸ ਆਉਣ। ਮੈਂ ਬੱਚਿਆਂ ਦੀ ਗੱਲ ਨਹੀਂ ਸੁਣਨੀ। ਪੇਰੈਂਟਸ ਆਏ, ਉਹ ਪੇਰੈਂਟਸ ਵੀ ਬੀਬੀਆਂ ਆਈਆਂ, ਬੀਬੀਆਂ ਇਹਨਾਂ ਪੜ੍ਹੀਆਂ ਲਿਖੀਆਂ ਨਹੀਂ ਹੈਗੀਆਂ, ਉਹਨਾਂ ਨੂੰ ਵੀ ਮਤਲਬ ਗੱਲ ਕਰਦਿਆਂ ਬੜੀ ਜ਼ਿਆਦਾ ਝਿਜਕ ਆ ਰਹੀ ਸੀ ਉੱਥੇ। ਜੇਕਰ ਪੇਰੈਂਟਸ ਡਰਦੇ ਆ ਤਾਂ ਬੱਚਿਆਂ ਦਾ ਕੀ ਹਾਲ ਹੋਏਗਾ ਉੱਥੇ। ਮੈਡਮ ਪ੍ਰਿੰਸੀਪਲ ਨੇ ਤਾਂ ਇਹ ਕਹਿ ਕੇ ਆਪਣਾ ਪੱਲਾ ਝਾੜ ਲਿਆ ਕਿ ਤੁਸੀਂ ਜੋ ਅਗਰ ਉੱਥੇ ਇਹੋ ਜਿਹਾ ਕੁਛ ਹੋਇਆ ਤਾਂ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਦੱਸਿਆ। ਇੱਥੇ ਸਾਡੇ ਸਾਹਮਣੇ ਇੰਨਾ ਪ੍ਰੈਸ਼ਰ ਪਾਇਆ ਗਿਆ, ਬੱਚਿਆਂ ਦੀ ਬੋਲਣ ਦੀ ਹਿੰਮਤ ਨਹੀਂ ਸੀ ਇੱਥੇ, ਤਾਂ ਉਹਨਾਂ ਦੇ ਪੇਰੈਂਟਸ ਵੀ ਨਹੀਂ ਸੀ ਬੋਲ ਸਕਦੇ। ਤਾਂ ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਮੈਡਮ ਨੇ ਕਿਹਾ ਮੈਂ ਤੁਹਾਡੀ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨੀ, ਕੋਈ ਗੱਲ ਨਹੀਂ ਸੁਣੀ, ਤੁਸੀਂ ਉੱਠ ਕੇ ਸਾਰੇ ਜਣੇ ਬਾਹਰ ਜਾਓ ਅਤੇ ਮੈਂ ਤੁਹਾਡੇ ਤੇ ਪੁਲਿਸ ਕੰਪਲੇਂਟ ਕਰਨ ਦੀ ਵੀ ਸਾਨੂੰ ਧਮਕੀ ਦਿੱਤੀ ਗਈ।
ਸੋ ਕੀ ਮੰਗ ਕਰਦੇ?
ਮੰਗ ਸਾਡੀ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਨਿਆਂ ਚਾਹੀਦਾ, ਸਾਨੂੰ ਸਾਰੇ ਪੈਸਿਆਂ ਦਾ ਹਿਸਾਬ ਚਾਹੀਦਾ। ਸੁਣਨ ਦੇ ਵਿੱਚ ਇਹ ਹੈ ਕਿ ਮੈਡਮ ਨੇ ਅੱਗੇ ਵੀ ਕੋਈ ਇਹੋ ਜਿਹੇ ਕਰਪਟ ਕੰਮ ਕੀਤੇ ਹੋਏ ਆ ਪਿਛਲੇ ਦੋ ਸਕੂਲਾਂ ਵਿੱਚ ਵੀ, ਉਹੀ ਕੁਝ ਹੁਣ ਅਸੀਂ ਇੱਥੇ ਨਹੀਂ ਹੋਣ ਦੇਵਾਂਗੇ ਇੱਥੇ।
ਕੀ ਨਾਮ ਆ ਤੁਹਾਡਾ?
ਅਮਨਦੀਪ ਕੌਰ ਹੈ ਜੀ ਮੇਰਾ ਨਾਮ।
ਕੀ ਮਾਮਲਾ?
ਮੈਂ ETT teacher ਹਾਂ ਜੀ ਇੱਥੇ। ਮੈਂ PTET CTET clear ਹੈ, ਮੇਰੀ ਕੁਆਲੀਫਿਕੇਸ਼ਨ ਪੂਰੀ ਹੈ, ਪਰ ਫਿਰ ਵੀ ਸਾਨੂੰ ਇੱਥੇ ਕੀ ਆ ਮਾਨਸਿਕ ਤੌਰ ਤੇ, ਸਰੀਰਕ ਤੌਰ ਪਰੇਸ਼ਾਨ ਕੀਤਾ ਜਾਂਦਾ ਹੈ।
ਇਹਨਾਂ ਵੱਲੋਂ
ਸਾਨੂੰ ਟਿੱਪਣੀਆਂ ਤੱਕ ਕਿਹਾ ਜਾਂਦਾ ਪ੍ਰਿੰਸੀਪਲ ਮੈਡਮ ਵੱਲੋਂ।
ਕੀ ਨਾਂ ਜੀ ਪ੍ਰਿੰਸੀਪਲ ਮੈਡਮ ਦਾ?
ਮੈਡਮ ਜਗਜੀਤ ਕੌਰ ਜੀ।
ਇਸ ਬਾਰੇ ਤੁਸੀਂ ਸ਼ਿਕਾਇਤ ਕੀਤੀ ਹੈ ਕਿਸੇ ਅਧਿਕਾਰੀ ਨੂੰ?
ਨਹੀਂ, ਨਹੀਂ ਜੀ, ਅਸੀਂ ਬੱਚੇ ਲੈ ਕੇ ਆਏ ਸੀਗੇ ਜਦੋਂ ਸਾਡਾ ਸੈਸ਼ਨ ਸ਼ੁਰੂ ਹੋਇਆ ਸੀ। ਅਸੀਂ ਆਪਦੇ ਬੱਚਿਆਂ ਲਈ ਸਭ ਕੁਝ ਸਹਿ ਰਹੇ ਸੀਗੇ ਇਸ ਚੀਜ਼ ਨੂੰ, ਠੀਕ ਹੈ ਜੀ। ਤੇ ਅਸੀਂ ਆਖਿਆ ਚਲੋ ਇਹਨਾਂ ਦਾ ਸੈਸ਼ਨ ਪੂਰਾ ਕਰਵਾਉਣੇ ਆ, ਚਲੋ ਵੀ ਅਸੀਂ ਘਰਦਿਆਂ ਨਾਲ ਪ੍ਰੋਮਿਸ ਕੀਤਾ ਸੀ। ਪਰ ਜਦੋਂ ਟੂਰ ਤੋਂ ਆ ਕੇ ਬੱਚਿਆਂ ਨੇ ਸਾਨੂੰ, ਅਸੀਂ ਜ਼ਿੰਮੇਵਾਰੀ ਤੇ ਭੇਜਿਆ ਸੀ, ਇਹ ਸਭ ਕੁਝ ਕਿਹਾ ਵੀ ਮੈਮ ਸਾਡੇ ਨਾਲ ਤਾਂ ਉੱਥੇ ਆਹ ਕੁਝ ਹੋਇਆ ਹੈਗਾ, ਹਨਾ, ਤੇ ਫਿਰ ਕੀ ਹੈ ਸਾਨੂੰ ਅਸੀਂ ਫਿਰ ਕਮੇਟੀ ਕੋਲੇ ਸ਼ਿਕਾਇਤ ਕੀਤੀ ਹੈ ਜੀ।
ਜੋ ਬੱਚੇ ਕਹਿ ਰਹੇ ਹੈਗੇ ਮੈਮ,
32-3200 ਰੁਪਈਆ ਲਿਆ ਗਿਆ। ਹਾਂਜੀ।
ਜੋ ਬੱਚੇ ਐਲੀਗੇਸ਼ਨ ਨਾਲ ਨੇ ਮਿਸਬਿਹੇਵ ਕੀਤਾ ਗਿਆ, ਉਹ ਸਹੀ ਹੈ?
ਕੀ ਸਰ?
ਬੱਚਿਆਂ ਵੱਲੋਂ ਜੋ ਐਲੀਗੇਸ਼ਨ ਲਾਏ ਗਏ ਆ, ਟੂਰ ਤੇ ਗਏ ਸੀ, ਉਹ ਸਹੀ ਹੈ?
ਹਾਂਜੀ, ਬਿਲਕੁਲ ਸਹੀ ਹੈ ਜੀ। ਹਾਂਜੀ, ਬਿਲਕੁਲ ਸਹੀ ਹੈ।
ਨਾਮ ਆ ਤੁਹਾਡਾ ਜੀ?
ਜਗਮੀਤ ਸਿੰਘ ਜੀ।
ਹਾਂਜੀ, ਕੀ ਮਾਮਲਾ ਜੀ?
ਮੈਂ ਇੱਥੇ ਅੰਗਰੇਜ਼ੀ ਦਾ ਮਾਸਟਰ ਹਾਂ ਜੀ ਅਤੇ ਮੈਂ ਇੱਥੋਂ 2.5 ਸਾਲ ਤੋਂ ਪੜ੍ਹਾ ਰਿਹਾ ਜੀ। ਪਹਿਲਾਂ ਸਹੀ ਚੱਲ ਰਿਹਾ ਸਭ ਕੁਛ ਜੀ ਅਤੇ ਹੁਣ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਜੀ।
ਕਦੋਂ ਤੋਂ?
ਜਦੋਂ ਤੋਂ ਮੈਡਮ ਆਈ ਜੀ। ਅਤੇ ਹੁਣ ਦੇਖੋ, ਪਹਿਲਾਂ ਓਲੰਪੀਅਡ ਦੇ ਫਾਰਮ ਭਰੇ ਸੀਗੇ ਜੀ ਅਤੇ ਉਹ ਸਾਰੇ ਪੰਜਾਬ ਵਿੱਚ ਹੀ ਭਰਨੇ ਸੀ, ਸਾਰੇ ਸਕੂਲਾਂ ਨੇ ਭਰਨੇ ਸੀ। ਸਾਨੂੰ ਕੰਪਲਸਰੀ ਕਰ ਦਿੱਤਾ ਗਿਆ ਵੀ ਤੁਸੀਂ ਓਲੰਪੀਅਡ ਦੇ ਫਾਰਮ 30 ਬੱਚੇ ਹਰੇਕ ਟੀਚਰ ਨੇ ਭਰਨੇ ਹੀ ਭਰਨੇ ਆ। ਅਤੇ ਹੁਣ ਪੱਲਿਓਂ ਪੈਸੇ ਭਰ ਕੇ ਅਸੀਂ ਫਾਰਮ ਭਰੇ ਬੱਚਿਆਂ ਦੇ, 1800 2000 ਰੁਪਈਆ ਲੱਗ ਗਿਆ। ਮੈਂ ਮੈਡਮ ਨੂੰ ਕਿਹਾ ਸੀ ਕਿ ਮੈਂ ਕਿਹਾ ਮੈਡਮ ਸੈਲਰੀ ਮੇਰੀ 10,000 ਹੈ, ਮੈਂ ਪੱਲਿਓਂ ਕਿਵੇਂ ਭਰਦਾ? ਕਹਿੰਦੇ ਫਿਰ ਨੌਕਰੀ ਛੱਡ ਦਿਓ ਜੀ।
ਕਿਹੜੇ ਮੈਡਮ ਨੂੰ ਕਿਹਾ, ਕੀ ਉਹਨਾਂ ਦਾ ਨਾਂ ਜੀ?
Principal madam Jagjit Kaur madam ਜੀ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਹਾਂਜੀ।
ਦੇਖੋ, ਮੰਗ ਤਾਂ ਕੀ ਆ ਵੀ ਜਿਵੇਂ ਸਾਨੂੰ ਤੰਗ ਕੀਤਾ ਜਾ ਰਿਹਾ ਹੈ, ਜਾਂ ਤਾਂ ਅਸੀਂ ਰਹਾਂਗੇ ਜਾਂ ਉਹ ਰਹਿਣਗੇ ਜੀ, ਬਣਦੀ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ ਬਣਦੀ ਕਾਰਵਾਈ ਕੀਤੀ ਗਲਤ ਸ਼ਬਦ ਵੀ ਬੋਲੇ ਜਾਂਦੇ ਆ?
ਹਾਂ, ਬਣਦੀ ਕਾਰਵਾਈ ਕੀਤੀ ਜਾਵੇ।
ਦੇਖੋ, ਕਈ ਵਾਰੀ ਝਿੜਕਿਆ ਵੀ ਜਾਂਦਾ, ਕਹਿ ਵੀ ਦਿੱਤਾ ਜਾਂਦਾ। ਹੁਣ ਜਿਵੇਂ ਮੈਨੂੰ ਕਹਤਾ ਨੌਕਰੀ ਛੱਡ ਦਿਓ ਜੀ।
ਤੁਸੀਂ ਕੋਈ ਉੱਚ ਅਧਿਕਾਰੀ ਕੋਲੇ ਇਹਦੀ ਸ਼ਿਕਾਇਤ ਕੀਤੀ ਹੈ?
ਨਹੀਂ ਜੀ, ਨਹੀਂ ਨਹੀਂ ਨਹੀਂ, ਕਦੀ ਨਹੀਂ ਗਏ ਜੀ ਅਸੀਂ।
ਹੁਣ ਤੁਹਾਡੀ ਮੇਨ ਮੰਗ ਕੀ ਹੈ?
ਮੇਨ ਮੰਗ ਤਾਂ ਹੁਣ ਦੇਖੋ ਕੀ ਹੋ ਸਕਦੀ ਹੈ ਕਿ ਜਿਵੇਂ ਬਣਦੀ ਕਾਰਵਾਈ ਕੀਤੀ ਜਾਵੇ, ਕਿ ਜਿਵੇਂ ਮਤਲਬ ਕਿ ਜਿਵੇਂ ਪਹਿਲਾਂ ਸਹੀ ਚੱਲਦਾ ਸੀਗਾ, ਜਿਵੇਂ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਇਹੀ ਕਰ ਆਪਾਂ ਕਹਿ ਸਕਦੇ।
ਬਣਦੀ ਕਾਰਵਾਈ ਕੀਤੀ ਜਾਵੇ। ਪ੍ਰਿੰਸੀਪਲ ਬਦਲਿਆ ਜਾਵੇ।
ਹਾਂਜੀ ਹਾਂਜੀ
ਇੱਕ ਬੱਚਿਆਂ ਵੱਲੋਂ ਵੀ ਐਲੀਗੇਸ਼ਨ ਲਾਇਆ, ਟੂਰ ਤੇ ਗਿਆ ਸੀਗਾ।
ਹਾਂਜੀ ਹਾਂਜੀ, ਉਹ ਬੱਚੇ ਆਪ ਕਨਫੈਸ ਕਰ ਰਹੇ ਜੀ ਵੀ ਸਾਨੂੰ ਇਹੋ ਜਿਹੀ ਚੀਜ਼ ਕੋਈ ਗੱਲ ਕਹੀ ਗਈ ਹੈ। ਮੈਂ ਤਾਂ ਟੂਰ ਤੇ ਨਾਲ ਨਹੀਂ ਸੀ ਗਿਆ, ਇਹ ਵੀ ਨਹੀਂ ਸੀ ਗਏ, ਪਰ ਉਹਨਾਂ ਜਿਵੇਂ ਉਹਨਾਂ ਕਿਹਾ ਵੀ ਉਹ ਅਸੀਂ ਬੱਚੇ ਖੁਦ ਕਨਫੈਸ ਕਰ ਰਹੇ ਜੀ। ਹਾਂਜੀ।
ਹਾਂਜੀ ਮੈਮ, ਕੀ ਤੁਹਾਡਾ ਨਾਂ ਤੇ ਤੁਹਾਡੇ ਸਕੂਲ ਦੇ ਬਾਹਰ ਬੱਚਿਆਂ ਦੇ ਮਾਪਿਆਂ ਵੱਲੋਂ ਇੱਕ ਧਰਨਾ ਦਿੱਤਾ ਜਾ ਰਿਹਾ, ਕੀ ਪੂਰਾ ਮਾਮਲਾ?
ਨਹੀਂ, ਬੱਚੇ ਤਾਂ ਬੈਠੇ ਹੋਏ ਆ, ਲੇਕਿਨ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਨਹੀਂ ਹੈ। ਕੋਈ ਆਊਟਸਾਈਡਰਸ ਹੈ, ਕੋਈ ਆਪਣੇ ਆਪ ਨੂੰ ਬੱਚੇ ਦਾ ਚਾਚਾ ਦੱਸ ਰਿਹਾ, ਕੋਈ ਭਰਾ ਦੱਸ ਰਿਹਾ, ਕੋਈ ਹੋਰ ਰਿਲੇਸ਼ਨ 'ਚ ਦੱਸ ਰਿਹਾ। ਬੱਚਿਆਂ ਦੇ ਪੇਰੈਂਟਸ ਨਹੀਂ ਬੈਠੇ ਹੋਏ। ਔਰ ਉਹ ਪੇਰੈਂਟਸ ਜਿਹੜੇ ਜਿਹੜੇ ਲੋਕ ਬੈਠੇ ਹੋਏ ਆ, ਉਹ ਵੀ ਪਿਛਲੇ ਸਕੂਲ ਦੇ ਨਾਲ, ਇਸ ਸਕੂਲ ਦੇ ਨਾਲ ਪਿਛਲੇ 3-4 ਮਹੀਨੇ ਪਹਿਲਾਂ ਤੋਂ ਜੁੜੇ ਹੋਏ ਆ। ਇਸ ਸਕੂਲ ਦੇ ਵਿੱਚ ਕਾਫੀ ਪੋਲੀਟਿਕਸ ਚੱਲਦੀ ਆ ਰਹੀ ਸੀ, ਜਿਹੜੀ ਪਿਛਲੇ 2-3 ਮਹੀਨਿਆਂ ਤੋਂ ਮੇਰੇ ਆਉਣ 'ਤੇ ਬੰਦ ਹੋ ਗਈ ਹੋਈ ਸੀ। ਸੋ ਉਹ ਮੁੱਦਾ ਲੱਭ ਰਹੇ ਸੀ ਕੋਈ ਦੁਬਾਰਾ ਤੋਂ ਐਸੀ ਪੋਲੀਟਿਕਸ ਖੜੀ ਕੀਤੀ ਜਾਵੇ। ਸੋ ਉਹੀ ਪੋਲੀਟਿਕਸ ਉਹਨਾਂ ਨੂੰ ਮੌਕਾ ਮਿਲਿਆ ਹੋਇਆ, ਮੌਕਾ ਹੈ ਵੀ ਨਹੀਂ ਆ, ਆਪਣੇ ਆਪ ਹੀ ਕ੍ਰੀਏਟ ਕੀਤਾ ਜਾ ਰਿਹਾ। ਸੋ ਐਸਾ ਕੋਈ
ਮਸਲਾ ਕੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਟੂਰ ਤੇ ਲੈ ਕੇ ਗਏ ਸੀ, ਉੱਥੇ ਸਾਡੇ ਨਾਲ ਪੈਸੇ ਵੀ ਲਿੱਤੇ?
ਦੇਖੋ, ਅਸੀਂ ਟੂਰ ਤੇ ਲੈ ਕੇ ਗਏ ਹਾਂ। ਸਾਡਾ ਆਦਰਸ਼ ਸਕੂਲ ਹੈ, ਗਵਰਨਮੈਂਟ ਸਕੂਲ, ਸਰਕਾਰੀ ਸਕੂਲ ਜਿਹੜੇ ਹੁੰਦੇ ਆ, ਉੱਥੋਂ ਸਰਕਾਰ ਵੱਲੋਂ ਉਹਨਾਂ ਨੂੰ ਟੂਰ ਦੀ ਗ੍ਰਾਂਟ ਆਉਂਦੀ ਹੈ। ਸੋ ਅਸੀਂ ਸਰਕਾਰੀ ਸਕੂਲ ਜਿਹੜੇ ਆ, ਉਹ ਪਿਛਲੇ 1-2 ਸਾਲਾਂ ਤੋਂ ਟੂਰਸ ਲੈ ਕੇ ਜਾ ਰਹੇ ਆ ਔਰ ਉਹ ਗ੍ਰਾਂਟਸ ਵੀ ਦਿੰਦੇ ਆ। ਲੇਕਿਨ ਆਪਣੇ ਆਦਰਸ਼ ਸਕੂਲਸ ਜਿਹੜੇ ਆ, ਉਹ ਸਾਰੇ ਪੰਜਾਬ ਦੇ ਵਿੱਚ ਟੋਟਲ 11 ਹੀ ਨੇ। ਅਸੀਂ ਆਦਰਸ਼ ਸਕੂਲਸ ਵਾਲੇ ਹਮੇਸ਼ਾ ਤੋਂ ਹੀ ਆਪਣੇ ਲੈਵਲ ਤੇ ਹੀ ਟੂਰਸ ਲੈ ਕੇ ਜਾਂਦੇ ਆ। ਮੈਂ ਪਿਛਲੇ 7 ਸਾਲਾਂ ਤੋਂ ਆਦਰਸ਼ ਸਕੂਲ ਭਾਗੂ ਦੇ ਵਿੱਚ ਵੀ ਕੰਮ ਕਰ ਚੁੱਕੀ ਹਾਂ, ਆਦਰਸ਼ ਸਕੂਲ ਰਾਣੀਵਾਲਾ ਵਿੱਚ ਵੀ ਕੰਮ ਕਰ ਚੁੱਕੀ ਹਾਂ। 10 ਸਾਲ ਹੋ ਗਏ ਐਜ਼ ਅ ਪ੍ਰਿੰਸੀਪਲ ਮੈਨੂੰ ਕੰਮ ਕਰਦੇ ਹੋਏ। ਹਰ ਸਾਲ ਮੈਂ ਟੂਰ ਲੈ ਕੇ ਜਾਂਦੀ ਰਹੀ ਹਾਂ ਔਰ ਮੇਰੇ ਤੋਂ ਪਹਿਲਾਂ ਵੀ ਜਿਹੜੇ ਪ੍ਰਿੰਸੀਪਲਸ ਰਹੇ ਆ, ਉਹ ਵੀ ਟੂਰ ਤੇ ਲੈ ਕੇ ਜਾਂਦੇ ਰਹੇ ਆ। ਸੋ ਅਸੀਂ ਹਮੇਸ਼ਾ ਪੇਰੈਂਟਸ ਨਾਲ, ਪੇਰੈਂਟਸ ਦੀ ਕੰਸੈਂਟ ਦੇ ਨਾਲ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ। ਹੁਣ ਵੀ ਸਾਡੇ ਕੋਲ ਸਾਰੇ ਬੱਚਿਆਂ ਦੇ ਪੇਰੈਂਟਸ ਦੇ ਸਵੈ ਘੋਸ਼ਣਾ ਮੌਜੂਦ ਨੇ ਕਿ ਅਸੀਂ ਉਹਨਾਂ ਨੂੰ ਟੂਰ ਤੇ ਲੈ ਕੇ ਜਾਣ ਦੀ ਪਰਮਿਸ਼ਨ ਦਿੰਦੇ ਹਾਂ। ਸੋ ਅਸੀਂ ਵਿਦਆਊਟ ਐਨੀ ਗ੍ਰਾਂਟ ਆਪਣੇ ਲੈਵਲ ਤੇ ਹੀ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ।
ਉਹਨਾਂ ਦਾ ਇਹ ਕਹਿਣਾ ਮੈਡਮ ਜੀ, ਉਹ ਕਹਿੰਦੇ ਕਿ ਸਾਨੂੰ ਲੈ ਕੇ ਗਏ ਗੁਰਦੁਆਰੇ ਜਿਹੜਾ ਰੱਖਿਆ ਗਿਆ ਨਾ ਖਾਣ ਪੀਣ ਤੇ ਸਾਨੂੰ ਗਲਤ ਜਿਹੜੇ ਸ਼ਬਦ ਵੀ ਵਰਤੇ ਗਏ ਆ।
ਹਾਂਜੀ, ਮੈਂ ਉਹੀ ਦੱਸ ਰਹੀ ਹਾਂ, ਮੈਂ ਉਹੀ ਦੱਸ ਰਹੀ ਹਾਂ। ਨਹੀਂ, ਐਸਾ ਕੁਝ ਵੀ ਨਹੀਂ ਹੈ। ਜਦੋਂ ਦੇਖੋ, ਅਸੀਂ ਗਰਲਜ਼ ਐਂਡ ਬੋਆਏਜ਼ ਨੂੰ ਅਸੀਂ ਕਲੈਕਟਿਵਲੀ ਕਿਤੇ ਲੈ ਕੇ ਜਾਂਦੇ ਹਾਂ, ਬੀਇੰਗ ਏ ਪੇਰੈਂਟਸ ਵੀ ਆਪਾਂ ਦੇਖਦੇ ਹਾਂ ਵੀ ਸਾਡਾ ਬੱਚਾ ਕਿਤੇ ਬਾਹਰ ਕੋਈ ਗਲਤੀ ਨਾ ਕਰੇ। ਸੋ ਅਸੀਂ ਟੀਚਰਸ ਨਹੀਂ ਹਾਂ, ਅਸੀਂ ਬੱਚਿਆਂ ਦੇ ਪੇਰੈਂਟਸ ਹਾਂ। ਸੋ ਜਦੋਂ ਐਜ਼ ਏ ਪੇਰੈਂਟਸ ਅਸੀਂ ਇਹ ਦੇਖਾਂਗੇ ਵੀ ਸਾਡਾ ਬੱਚਾ ਕੋਈ ਗਲਤੀ ਕਰ ਰਿਹਾ, ਤਾਂ ਅਸੀਂ ਉਹਨੂੰ ਸਮਝਾਵਾਂਗੇ। ਜੇ ਮੇਰਾ ਖੁਦ ਦਾ ਬੱਚਾ ਹੋਵੇ, ਕੋਈ ਗਲਤੀ ਕਰਦਾ ਹੋਏ, ਤਾਂ ਅਸੀਂ ਉਹਨੂੰ ਥੱਪੜ ਵੀ ਮਾਰ ਦਿੰਦੇ ਹਾਂ। ਲੇਕਿਨ ਜਦੋਂ ਅਸੀਂ ਸਟੂਡੈਂਟ ਦੇ ਨਾਲ ਜਾਂਦੇ ਹਾਂ, ਤਾਂ ਅਸੀਂ ਬੱਚਿਆਂ ਨੂੰ ਪਿਆਰ ਨਾਲ ਸਮਝਾਉਂਦੇ ਹਾਂ ਬੋਲ ਕੇ। ਸੋ ਅਸੀਂ ਬੋਲ ਕੇ ਹੀ ਉਹਨਾਂ ਨੂੰ ਸਮਝਾਇਆ।
ਉਹਨਾਂ ਦਾ ਇਹ ਵੀ ਦੋਸ਼ ਹੈ ਕਿ ਤੁਹਾਡਾ ਹੀ ਕੋਈ ਰਿਸ਼ਤੇਦਾਰ ਆਊਟਸਾਈਡਰ ਨੇ
ਰਿਸ਼ਤੇਦਾਰ ਆਰਡਰ ਜਿਹੜਾ ਟੂਰ ਤੇ
ਨਹੀਂ
ਉਹਨਾਂ ਨੇ ਬੱਚੇ ਨੂੰ ਕੁੱਟਿਆ ਗਿਆ, ਜਿਹੜਾ ਬੱਚਾ
ਗਿਆ।
ਨਹੀਂ, ਐਸਾ ਕੁਝ ਨਹੀਂ ਹੈ।
ਠੀਕ ਨਹੀਂ ਸੀ, ਉਹਨੂੰ ਲੱਤ ਮਾਰੀ ਗਈ।
ਬਿਲਕੁਲ, ਮੈਂ ਦੱਸ ਰਹੀ ਹਾਂ, ਐਸਾ ਕੁਝ ਵੀ ਨਹੀਂ ਹੈ। ਇੱਕ ਠੀਕ ਹੈ, ਇੱਕ ਸਰਕਾਰੀ ਸਕੂਲ ਦੇ ਮੈਡਮ ਸੀਗੇ ਜਿਹੜੇ ਰਾਈਟਰ ਵੀ ਨੇ ਔਰ ਉਹਨਾਂ ਨੂੰ ਰਾਈਟਿੰਗ ਦਾ ਸ਼ੌਂਕ ਹੈ, ਸੋ ਉਹਨਾਂ ਨੇ ਮੈਨੂੰ ਪਰਸਨਲੀ ਅਪਰੋਚ ਕੀਤਾ ਸੀਗਾ ਵੀ ਤੁਸੀਂ ਜੈਸਲਮੇਰ ਜਾ ਰਹੇ ਹੋ, ਸੋ ਮੈਨੂੰ ਆਪਣੀ ਰਾਈਟਿੰਗ ਦੇ ਵਿੱਚ ਥੋੜ੍ਹਾ ਜਿਹਾ ਫੈਸਿਲਿਟੇਟ ਹੋਏਗਾ, ਤਾਂ ਮੈਂ ਤੁਹਾਡੇ ਨਾਲ ਜੁਆਇਨ ਕਰਨਾ ਚਾਹਾਂਗੀ, ਅਗਰ ਬੱਸ ਦੇ ਵਿੱਚ ਸੀਟ ਖਾਲੀ ਹੈਗੀ ਹੈ ਤਾਂ ਮੈਂ ਪੇ ਕਰਕੇ ਜਾ ਸਕਦੀ ਹਾਂ। ਸੋ
ਕੀ ਉਹ ਟੀਚਰ ਦਾ ਕੀ ਨਾਮ ਹੈ ਜੀ, ਕਿਹੜੇ ਸਕੂਲ ਦੇ ਟੀਚਰ ਹੈ?
ਸਕੂਲ ਦਾ ਨਾਮ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਲੇਕਿਨ ਉਹ ਹੈਡ ਟੀਚਰ ਨੇ ਸਰਕਾਰੀ ਸਕੂਲ ਪ੍ਰਾਇਮਰੀ 'ਚ, ਉਹਨਾਂ ਦਾ ਨਾਮ ਸੁਮਨ ਹੈ।
ਇੱਕ ਇਹ ਵੀ ਕਿਹਾ ਜਾ ਰਿਹਾ ਬੱਸ ਦੇ ਡਰਾਈਵਰ ਵੱਲੋਂ ਜਿਹੜਾ ਬੱਚਿਆਂ ਨੂੰ ਗਲਤ ਸ਼ਬਦ ਵਰਤੇ ਗਏ।
ਨਹੀਂ, ਮੈਨੂੰ ਇਹ ਗੱਲ ਪਤਾ, ਗਲਤ ਸ਼ਬਦ ਨਹੀਂ ਬੋਲਿਆ ਗਿਆ। ਦੇਖੋ, ਜਿਹੜੇ ਬੱਸਿਸ ਦੇ ਕੰਡਕਟਰ ਡਰਾਈਵਰ ਹੁੰਦੇ ਆ, ਉਹ ਪੜ੍ਹੇ ਲਿਖੇ ਨਹੀਂ ਹੁੰਦੇ। ਕਿਸੇ ਦੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਹੋ ਜਾਵੇ ਤਾਂ ਜੋ ਉਹਨਾਂ ਦੇ ਦਿਲ 'ਚ ਆਏਗਾ ਉਹੀ ਉਹ ਬੋਲਣਗੇ। ਸੋ ਉਹਨਾਂ ਦੀ ਬੱਚਿਆਂ ਵੱਲੋਂ ਉਹਨਾਂ ਦੀ ਬੱਸ ਦਾ ਜਿਹੜਾ ਹੈਂਡਲ ਹੈ ਸੀਟ ਦਾ, ਉਹ ਟੇਢਾ ਕਰ ਦਿੱਤਾ ਗਿਆ ਸੀਗਾ ਉਹਦੇ 'ਤੇ ਭਾਰ ਪਾ ਕੇ। ਸੋ ਉਹਨਾਂ ਨੇ ਬੱਚਿਆਂ ਨੂੰ ਉਸ ਦੇ ਲਈ ਕਿਹਾ ਸੀ, ਪਰ ਉਹਨੇ ਕਿਸੇ ਵੀ ਤਰ੍ਹਾਂ ਦਾ ਕੋਈ ਹੱਥ ਨਹੀਂ ਚੁੱਕਿਆ, ਬੱਚੇ ਨੂੰ ਕੁਛ ਬੋਲਿਆ ਨਹੀਂ। ਹਾਂ, ਕੁਛ ਬੋਲਿਆ ਹੋ ਸਕਦਾ ਹੈ ਵੀ ਤੁਸੀਂ ਬੱਸ 'ਚ ਬਿਠਾਉਣ ਦੇ ਲਾਇਕ ਨਹੀਂ ਹੋ, ਤਾਂ ਮੈਨੂੰ ਲੱਗਦਾ ਇਹ ਕੋਈ ਵੱਡੀ ਗੱਲ ਨਹੀਂ। ਜਿਹਦੀ ਪ੍ਰਾਪਰਟੀ ਦਾ ਨੁਕਸਾਨ ਹੋਇਆ ਹੁੰਦਾ, ਉਹ ਕੁਛ ਨਾ ਕੁਛ ਤਾਂ ਕਹਿੰਦਾ ਹੀ ਹੈ।
ਮੈਮ, ਜੇ ਗੱਲ ਕਰੀਏ, ਤੁਸੀਂ ਧਰਨੇ ਬਾਰੇ ਕਿਹਾ ਵੀ ਉਹਨਾਂ ਦੇ ਪੇਰੈਂਟਸ ਨਹੀਂ ਬੈਠੇ, ਹਾਲਾਂਕਿ ਇਹ ਮਾਮਲਾ ਪੁਲਿਸ ਤੱਕ ਪਹੁੰਚ ਚੁੱਕਿਆ ਹੈ।
ਨਹੀਂ, ਪੁਲਿਸ ਨੂੰ ਤਾਂ ਮੈਂ ਕਾਲ ਕੀਤੀ ਹੈ ਕਿਉਂਕਿ ਉਹ ਸਕੂਲ ਦੇ ਅੰਦਰ ਆ ਕੇ ਕਾਫੀ ਇਨਡਿਸਪਲਿਨ ਕ੍ਰੀਏਟ ਕਰ ਰਹੇ ਸੀ। ਹੁਣ ਤੁਸੀਂ ਵੀ ਦੇਖ ਰਹੇ ਹੋ ਸਕੂਲ ਲੱਗਿਆ ਹੋਇਆ ਔਰ ਸਕੂਲ ਦਾ ਮਾਹੌਲ ਬੱਚਿਆਂ ਦੀ ਪੜ੍ਹਾਈ ਵਾਲਾ ਨਹੀਂ ਹੈ। ਸੋ ਜੇਕਰ ਇਸ ਤਰ੍ਹਾਂ ਦਾ ਮਾਹੌਲ ਰਹੇਗਾ ਤਾਂ ਸਕੂਲ ਨੂੰ ਅਸੀਂ ਬੱਚਿਆਂ ਨੂੰ ਸਿੱਖਿਆ ਕਿਵੇਂ ਦੇਵਾਂਗੇ? ਔਰ ਇੱਕ
ਇੱਕ ਪੰਚਾਇਤ ਮੈਂਬਰ ਵੀ ਆਏ, ਗੱਲਬਾਤ ਨਹੀਂ ਹੋਈ ਉਹਨਾਂ ਨਾਲ ਸਾਡੀ ਕੋਈ?
ਮੇਰੇ ਕੋਲ ਕੋਈ ਪੰਚਾਇਤ ਮੈਂਬਰ
ਉਹਨਾਂ ਦਾ ਕਹਿਣਾ ਹੈ ਕਿ ਕੋਈ ਸੁਣਵਾਈ ਨਹੀਂ ਕੀਤੀ ਗਈ ਮੈਡਮ ਵੱਲੋਂ ਸਾਡੀ।
ਨਹੀਂ, ਪੰਚਾਇਤ ਮੈਂਬਰ ਕੋਈ ਨਹੀਂ ਹੈ, ਕਿਉਂਕਿ ਇੰਨੇ ਖੇੜੇ ਦੀ ਜਿਹੜੀ ਪੰਚਾਇਤ ਹੈ ਉਹਦਾ ਕੋਈ ਮੈਂਬਰ ਮੇਰੇ ਕੋਲ ਨਹੀਂ ਪਹੁੰਚਿਆ। ਸਕੂਲ ਇੰਨੇ ਖੇੜੇ ਦਾ ਹੈ, ਉੱਥੋਂ ਦਾ ਕੋਈ ਵੀ ਮੈਂਬਰ ਮੇਰੇ ਕੋਲ ਅਜੇ ਤੱਕ ਨਹੀਂ ਪਹੁੰਚਿਆ। ਸਰਪੰਚ ਸਾਹਿਬ ਨੂੰ ਵੀ ਮੈਂ ਫੋਨ ਕਰ ਰਹੀ ਹਾਂ ਤੇ ਉਹਨਾਂ ਦਾ ਫੋਨ ਸ਼ਾਇਦ ਲੱਗ ਨਹੀਂ ਰਿਹਾ, ਤਾਂ ਫਿਲਹਾਲ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
ਇੱਕ ਸਟਾਫ।
ਮੈਡਮ, ਜੇ ਸਟਾਫ ਦੀ ਗੱਲ ਕਰੀਏ, ਸਟਾਫ ਵੀ ਕਹਿ ਰਿਹਾ ਵੀ ਮੈਡਮ ਦਾ ਬਿਹੇਵ ਉਹਨਾਂ ਨਾਲ ਚੰਗਾ ਨਹੀਂ ਹੈ।
ਨਹੀਂ, ਦੇਖੋ, ਜਿਹੜੇ ਸਟਾਫ ਮੈਂਬਰਸ ਬੋਲ ਰਹੇ ਆ, ਮੈਂ ਤੁਹਾਨੂੰ ਪਹਿਲਾਂ ਕਿਹਾ ਇਹ ਸਕੂਲ ਦੀ ਹਿਸਟਰੀ ਮੇਰੇ ਆਉਣ ਤੋਂ ਪਹਿਲਾਂ ਦੀ ਹੈ। ਸੋ ਉਹ ਜਿਹੜੇ ਸਟਾਫ ਮੈਂਬਰਸ ਹੈ, ਮੇਰੀ ਪਰਸਨਲ ਨੌਲੇਜ ਦੇ ਮੁਤਾਬਿਕ ਵੀ ਔਰ ਈਵਨ ਚੰਡੀਗੜ੍ਹ ਹੈੱਡ ਆਫਿਸ 'ਤੇ ਅਗਰ ਤੁਸੀਂ ਗੱਲ ਕਰੋ ਸਾਡੇ, ਤਾਂ ਉਹਨਾਂ ਤੱਕ ਵੀ ਇਹ ਸਾਰੀਆਂ ਪੋਲੀਟਿਕਸ ਜਿਹੜੀਆਂ ਸਕੂਲ ਦੇ ਵਿੱਚ ਪਿਛਲੇ ਹੋਈਆਂ, ਉਹ ਸਾਰਾ ਰਿਪੋਰਟ ਉਹਨਾਂ ਕੋਲ ਪਹੁੰਚੀ ਹੈ। ਸੋ ਇਹ ਜਿਹੜੀਆਂ ਕੁਝ ਸਟਾਫ ਮੈਂਬਰਸ ਨੇ, ਉਹ ਜਿਹੜੇ ਬੋਲ ਰਹੇ ਨੇ, ਉਹ ਉਹੀ ਸਟਾਫ ਮੈਂਬਰਸ ਨੇ ਜਿਹੜੇ 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਸਕੂਲ ਦੇ ਵਿੱਚ ਪੋਲੀਟਿਕਸ ਕ੍ਰੀਏਟ ਕਰਦੇ ਸੀ। ਸੋ ਮੈਂ ਉਹ ਪੋਲੀਟਿਕਸ ਸਨੱਬ ਕੀਤੀ ਹੋਈ ਹੈ। ਸੋ ਉਹ ਦੁਬਾਰਾ ਤੋਂ ਉਸਨੂੰ ਹਾਈਲਾਈਟ ਕਰਨਾ ਚਾਹੁੰਦੇ ਨੇ, ਕਿਉਂਕਿ ਮੈਂ ਸਾਰੇ ਹੀ ਸਟਾਫ ਨੂੰ ਇਕੁਅਲ ਰੱਖਦੀ ਹਾਂ, ਸਾਰੇ ਸਟਾਫ ਨੂੰ ਬਰਾਬਰ ਤਵੱਜੋ ਦਿੰਦੀ ਹਾਂ, ਲੇਕਿਨ ਉਹ ਕੁਛ ਐਸੇ ਪਰਸਨ ਨੇ ਜਿਹੜੇ ਚਾਹੁੰਦੇ ਨੇ ਵੀ ਮੈਡਮ ਨੂੰ ਅਸੀਂ ਹੀ ਸਿਰਫ ਅਟੈਂਡ ਕਰੀਏ। ਸੋ ਮੇਰਾ ਇਹ ਨੇਚਰ ਨਹੀਂ ਹੈ, ਤਾਂ ਉਹ ਉਸ ਲਈ ਉਹਨਾਂ ਨੂੰ ਕੋਈ ਦਿੱਕਤ ਹੋ ਸਕਦੀ ਹੈ, ਜਿਹਦੇ ਕਰਕੇ ਉਹ ਪ੍ਰੋਬਲਮ ਉਹਨਾਂ ਨੂੰ ਲੱਗ ਰਹੀ ਹੈ।
Thank you.